ਚੋਮਾ ਹਾਂ ਸਤਿ ਪੁੱਛੋ ਅਗਰ ਤੁਹਾਨੂੰ ਪੁੱਛਿਆ ਹੈ ਨਾ ਆਪ ਕੋ ਦਿਓ ਫੋਟੋਟਾਪ ਆਹ ਰੂਲ ਨੂੰ ਨੂੰ ਲਓ ਆਵਰੇ ਨੇ ਕਾਪਾੜੇ ਦੇ ਭਾਰਤ ਰਾਜਾਂਗਾਂ ਨੇ ਕਾਪਾੜੇ ਦੇ ਕਾਪਾੜੇ ਦੇ ਭਾਰਤ ਰਾਜਾਂਗਾਂ ਨੇ ਕਾਪਾੜੇ ਦੇ ਕਾਪਾੜੇ ਦੇ ਡਾਕਟਰ ਬੀਆਰ ਅੰਮੇਟਾ ਜਿੰਦਾਬਾਦ ਦੋਹਾ ਡਾਕਟਰ ਬੀਆਰ ਅੰਮੇਟਾ మేనాచిల్ నాయకుడు బుధేకన్ గారి నాయకత్వం జిందాబాద్ తెలుగుదేశం పార్టీ జిందాబాద్ తెలుగుదేశం పార్టీ